ਸਾਡੇ ਨਾਲ ਇਸ ਇਸ਼ੂ ਤੇ ਡਿਸਕਸ਼ਨ ਵਾਸਤੇ ਜੁੜੇ ਨੇ ਅ, ਮਨਜੀਤ ਸਿੰਘ ਖਹਿਰਾ, senior advocate, Punjab and Haryana High Court. Khaira ਸਾਹਿਬ, ਇਹ ਦੱਸੋ ਕਿ ਜਿਹੜੇ ਨਵੇਂ ਤਿੰਨ ਕਾਨੂੰਨ ਆਏ ਆ, ਅ, ਇਹਦੇ ਨਾਲ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿੰਨੀ ਕੁ ਬਿਹਤਰੀ ਆਵੇਗੀ?
ਦੇਖੋ, ਇਹ ਵਿਦਆਊਟ ਡਿਬੇਟ ਪਾਸ ਹੋਏ, ਜ਼ਿਆਦਾ ਤਾਕਤਾਂ ਦੇਤੀਆਂ ਪੁਲਿਸ ਨੂੰ।
ਓਕੇ।
ਦੂਸਰਾ, ਇਹਦੇ ਚ ਉਹਨਾਂ ਤਾਕਤਾਂ ਦਾ ਮਿਸਯੂਜ਼ ਹੋਣ ਦਾ ਬਹੁਤ ਸਕੋਪ ਹੈ ਤੇ ਉਹਦੇ ਚ ਪੁਲਿਸ ਨੂੰ ਇੰਨੀ ਪਾਵਰ ਦੇਤੀ ਕਿ ਉਹ ਜੇ ਕਿਸੇ ਨੂੰ ਪ੍ਰੋਸੀਕਿਊਟ ਨਾ ਕਰਨਾ ਚਾਹਣ, ਡਿਲੇ ਨਾਲ ਹੀ ਉਹ ਖਤਮ ਕਰ ਸਕਦੇ। ਜਿਵੇਂ ਕਿ ਪੁਲਿਸ ਆਮ ਡਿਲੇ ਕਰਦੀ ਆ ਪ੍ਰੋਸੀਕਿਊਸ਼ਨ ਜੇ ਕਿਸੇ ਦੀ ਮਦਦ ਕਰਨੀ ਹੋਵੇ। ਬਹੁਤ ਵੱਡਾ ਡਿਫੈਕਟ ਸੀ ਕਿ ਜਿਹੜਾ ਕੰਪਲੇਨੈਂਟ ਹੈ, ਪ੍ਰਾਈਵੇਟ ਕੰਪਲੇਂਟ ਕਰਨੀ ਹੈ, ਜੇ ਪੁਲਿਸ ਐਕਸ਼ਨ ਨਾ ਲਈ ਤੇ ਉਹਨੂੰ ਹਰ ਪੇਸ਼ੀ ਤੇ ਹਾਜ਼ਰ ਹੋਣਾ ਪੈਂਦਾ ਸੀ। ਇਹ ਕਲੋਨੀਅਲ ਗਵਰਨਮੈਂਟ ਨੇ ਇਸ ਲਈ ਬਣਾਇਆ ਸੀ ਤਾਂ ਕਿ ਸਾਰੀ ਪਾਵਰ ਪੁਲਿਸ ਕੋਲ ਰਹੇ ਤੇ ਇੰਡੀਵਿਜੂਅਲ ਕਿਸੇ ਨੂੰ ਆਪ ਪ੍ਰੋਸੀਕਿਊਟ ਨਾ ਕਰ ਸਕੇ।
ਅੱਛਾ।
ਮੁਲਜ਼ਮ ਹਾਜ਼ਰ ਹੋਏ ਨਾ ਹੋਏ, ਜੇ ਕੰਪਲੇਨੈਂਟ ਗੈਰ ਹਾਜ਼ਰ ਹੋ ਗਿਆ ਤੇ ਜਦ ਹੀ ਡਿਸਮਿਸ।
ਓਕੇ।
ਇਹ ਉਵੇਂ ਹੀ ਰੱਖ ਲਿਆ। ਇਹ ਰਿਫਾਰਮ ਦੀ ਲੋੜ ਸੀ ਕਿ ਜਿਸ ਤਰ੍ਹਾਂ ਬਾਕੀ ਗੱਲਾਂ 'ਚ ਵਕੀਲ ਦੇ ਥਰੂ ਪੇਸ਼ ਹੋ ਸਕਦਾ ਤੇ ਕੰਪਲੇਨੈਂਟ ਕਿਉਂ ਨਹੀਂ ਪੇਸ਼ ਹੋ ਸਕਦਾ?
ਰਾਈਟ।
ਕੰਪਲੇਨੈਂਟ ਤੇ ਮੁਲਜ਼ਮ ਨੂੰ ਅਕੁਇਟ ਕਰਤਾ ਤੇ ਸਜ਼ਾ ਤਾਂ ਕੰਪਲੇਨੈਂਟ ਨੂੰ ਹੋ ਗਈ। ਇਹੋ ਜਿਹੀਆਂ ਗੱਲਾਂ ਦਾ ਸੁਧਾਰ ਨਹੀਂ ਕੀਤਾ ਗਿਆ ਤੇ ਇਹ
ਤੁਸੀਂ ਜਿਹੜੇ ਗੱਲ ਸ਼ੁਰੂ ਕੀਤੀ ਹੈ ਖਹਿਰਾ ਸਾਹਿਬ ਕਿ ਪ੍ਰੋਪਰ ਡਿਬੇਟ ਡਿਸਕਸ਼ਨ ਨਹੀਂ ਹੋਈ।
ਮੈਂ ਹਾਂ, ਉਹ ਰਿਪੀਟ ਕਰਦਾ।
ਹਾਂ।
ਈਵਨ ਮਮਤਾ ਬੈਨਰਜੀ ਨੇ ਠੀਕ ਡਿਮਾਂਡ ਕੀਤਾ। ਉਹਨੇ ਇਹ ਨਹੀਂ ਕਿਹਾ ਇਹ ਕਾਨੂੰਨ ਪਾਸ ਨਹੀਂ ਹੋਣੇ ਚਾਹੀਦੇ, ਉਹਨੇ ਕਿਹਾ ਕਿ ਲਾਗੂ ਕਰਨ ਤੋਂ ਪਹਿਲਾਂ ਇਹਨਾਂ ਤੇ ਓਪਨ ਡਿਬੇਟ ਕਰੋ। ਜਦ ਪਾਰਲੀਮੈਂਟ ਪੇਸ਼ ਹੋਏ ਤਾਂ ਆਪੋਜੀਸ਼ਨ ਹੈ ਨਹੀਂ ਸੀ, ਵਿਦਇਨ ਮਿੰਟਸ ਤਿੰਨੇ ਪਾਸ ਕਰਤੇ। ਔਰ ਇਹ ਕੋਈ ਡੈਮੋਕ੍ਰੈਟਿਕ ਵੇ ਨਹੀਂ। ਕਨਸਟੀਟਿਊਸ਼ਨਲੀ ਵੀ ਜਿਹੜੇ ਰੂਲਸ ਆਫ ਬਿਜ਼ਨਸ ਨੇ ਪਾਰਲੀਮੈਂਟ ਦੇ, ਹਰ ਲਾ ਨੂੰ ਤਿੰਨ ਵਾਰੀ ਕਲੌਜ਼ ਬਾਈ ਕਲੌਜ਼ ਪੜ੍ਹਿਆ ਜਾਂਦਾ।
ਰਾਈਟ।
ਕੋਈ ਕਨਸਟੀਟਿਊਸ਼ਨ ਪ੍ਰੋਵੀਜ਼ਨ ਨਹੀਂ ਕਿ ਡੀਮਡ ਰੈਡ ਹੋਵੇ, ਨਾ ਰੂਲਸ ਆਫ ਬਿਜ਼ਨਸ ਚ ਹੈ। ਇਹ ਇੱਕ ਪਰੰਪਰਾ ਬਣਾ ਲਈ ਤੇ deems read, it should be deemed to be read, deemed to be read ਤਿੰਨ ਵਾਰੀ ਕਰਕੇ ਪਾਸ ਕਰਕੇ ਪਾਸੇ ਕੀਤੇ। ਤੇ ਪਾਰਲੀਮੈਂਟ ਪ੍ਰੋਸੀਜਰ ਦਾ ਘੱਟੋ ਘੱਟ ਮੋਰਲ ਲੈਵਲ ਤੇ ਉਲੰਘਣ ਹੈ।
ਇਹਨੂੰ ਰੈਮਡੀ ਕਰਨਾ ਚਾਹੀਦਾ ਹੈ ਔਰ ਪ੍ਰੋਪਰ ਡਿਸਕਸ਼ਨ ਐਂਡ ਡਿਬੇਟ ਤੇ ਇਹੋ ਜਿਹੇ ਇੰਪੋਰਟੈਂਟ, ਜਿਵੇਂ ਤਿੰਨ ਕ੍ਰਿਮੀਨਲ ਲਾਜ਼ ਨੇ, ਜਿਹੜੀ ਸਾਰੀ ਕੰਟਰੀ ਦੀ ਜਸਟਿਸ ਡਿਲੀਵਰੀ ਸਿਸਟਮ ਨੂੰ ਅਫੈਕਟ ਕਰਦੇ ਆ, ਇਹਨਾਂ ਨੂੰ ਰਸ਼ ਥਰੂ ਕਰਕੇ ਕੋਈ ਕੰਟਰੀ ਨੂੰ ਸਰਵ ਨਹੀਂ ਕੀਤਾ।
ਹੂੰ ਹੂੰ
ਜੁਡੀਸ਼ਰੀ ਨੂੰ ਇੰਪਰੂਵ ਕਰਨ ਦੀ ਬਜਾਏ they may prove a stumbling block.
ਮੈਨੂੰ ਇਹ ਦੱਸੋ ਕਿ ਜਿਵੇਂ ਬ- ਪੰਜਾਬ ਐਂਡ ਹਰਿਆਣਾ ਹਾਈ ਕੋਰਟ ਆ, ਇਹ ਦੋ ਸਟੇਟਸ ਨੂੰ ਡੀਲ ਕਰਦਾ ਵਾ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਹਾਈ ਕੋਰਟਸ ਆ, ਹਰ ਸਟੇਟ ਦਾ ਆਪਣਾ ਹਾਈ ਕੋਰਟ ਆ। ਹਾਈ ਕੋਰਟਸ ਦੇ ਵਿੱਚ ਬਾਰ ਐਸੋਸੀਏਸ਼ਨਸ ਔਰ ਹੋਰ ਜਿਹੜੀਆਂ ਸੰਸਥਾਵਾਂ ਵਾ, ਆਰਗੇਨਾਈਜੇਸ਼ਨਸ ਆ, ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਦੇ ਵਿਊਜ਼ ਪੁੱਛੇ ਗਏ?
No, no, no. It has not been circulated that widely and people are not given time to study and respond, which should have been done.
ਹਾਂ
ਬਲਕਿ ਰਿਟਾਇਰਡ ਜੱਜਸ ਦਾ ਐਕਸਪੀਰੀਅੰਸ, ਸੀਨੀਅਰ ਐਡਵੋਕੇਟ ਦਾ ਐਕਸਪੀਰੀਅੰਸ,
ਹੂੰ
ਓਪੀਨੀਅਨ ਲੈ ਕੇ ਪਾਰਲੀਮੈਂਟਰੀ ਕਮੇਟੀ here ਕਰਕੇ ਡਿਸਾਈਡ ਕਰਦੀ ਔਰ ਬਾਈ ਗਿਵਿੰਗ ਰੀਜ਼ਨਸ ਕਿ ਕਿਹੜੀ ਅਮੈਂਡਮੈਂਟ ਕਿਉਂ ਕਰ ਰਹੇ ਹਾਂ, ਚੇਂਜ ਕਿਉਂ ਕਰ ਰਹੇ ਹਾਂ, ਇਹ ਇੱਕਦਮ ਠੋਸ।
ਹੂੰ ਹੂੰ ਸਰਕਾਰ ਦਾ, ਅ, ਮਨਜੀਤ ਸਿੰਘ ਜੀ, ਸਰਕਾਰ ਦਾ ਕਹਿਣਾ ਵਾ ਕਿ ਇਹ ਅ, ਪਾਰਲੀਮੈਂਟ ਦੀ ਕਮੇਟੀ ਨੂੰ ਰੈਫਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਜਿਹੜੀਆਂ ਸਿਫਾਰਸ਼ਾਂ ਵਾ ਉਹਨਾਂ ਨੂੰ ਕੰਸੀਡਰ ਕਰਕੇ ਇਹ ਬਿੱਲ ਪਾਸ ਕੀਤੇ ਗਏ ਆ।
ਪਾਰਲੀਮੈਂਟਰੀ ਕਮੇਟੀ ਨੇ ਪਬਲਿਕ ਓਪੀਨੀਅਨ ਲਈ ਥਰੋ ਨਹੀਂ ਕੀਤੇ।
ਹੂੰ
ਇਹ ਮਿਨਿਸਟਰੀ ਔਰ ਪਾਰਲੀਮੈਂਟ ਦੇ ਪੇਸ਼ ਕਰਨ ਤੋਂ ਪਹਿਲਾਂ ਪਾਰਲੀਮੈਂਟਰੀ ਕਮੇਟੀ ਦਾ ਮਤਲਬ ਇਹ ਨਹੀਂ ਕਿ ਮੈਜੋਰਿਟੀ ਇਹਨੂੰ ਬੁਲਡੋਜ਼ ਥਰੂ ਕਰ ਦੇਵੇ ਤੇ ਉਵੇਂ ਪਾਰਲੀਮੈਂਟ 'ਚ ਪੇਸ਼ ਕਰ ਦੇਵੇ।
ਹੂੰ ਰਾਈਟ। ਖਹਿਰਾ ਸਾਹਿਬ, ਦੋ ਤਿੰਨ ਦੋ ਤਿੰਨ ਹੋਰ ਆਬਜੈਕਸ਼ਨਸ ਵੀ ਨੇ।
ਪਾਰਲੀਮੈਂਟਰੀ ਕਮੇਟੀ ਦਾ ਮਤਲਬ ਹੈ ਕਿ ਪਾਰਲੀਮੈਂਟ
ਕੁਝ ਦੱਖਣ ਦੀਆਂ ਸਟੇਟਾਂ ਨੇ ਇਹ ਕਿਹਾ ਵਾ ਕਿ ਇਹ ਬਿਲਸ ਦਾ ਜਿਹੜਾ ਦਾ ਟੈਕਸਟ ਆ ਜਾਂ ਨਾਮ ਆ, ਦੀ ਨੇਮ, ਉਹ ਵੀ ਹਿੰਦੀ ਦੇ ਵਿੱਚ ਆ ਤੇ ਉਹ ਚਾਹੁੰਦੇ ਆ ਕਿ ਇਹ ਅੰਗਰੇਜ਼ੀ ਦੇ ਵਿੱਚ ਸਰਕੂਲੇਟ ਹੋਣੇ ਚਾਹੀਦੇ। ਜਿਵੇਂ ਪਹਿਲੋਂ ਇੰਡੀਅਨ ਪੀਨਲ ਕੋਡ ਸੀ, ਉਹਦਾ ਨਾਮ ਬਣ ਗਿਆ ਭਾਰਤੀय ਨਿਆਇ ਸੰਹਿਤਾ। ਅ, ਇਸੇ ਤਰ੍ਹਾਂ ਹੀ, ਅ, ਬਾਕੀ ਦੋ ਬਿਲਸ ਵੀ ਇਸੇ ਤਰ੍ਹਾਂ ਹੀ ਉਹਦੇ ਵਿੱਚ ਹਿੰਦੀ ਦੇ ਵਿੱਚ ਨਾਂ ਨੇ। ਸੋ ਤੁਹਾਨੂੰ ਲੱਗਦਾ ਵਾ ਕਿ ਇਹ ਨਾਮ ਹੀ ਜਿਹੜੇ ਨੇ ਇਹ ਅ, ਅੰਗਰੇਜ਼ੀ ਜਾਂ ਸ- ਅ, ਸੌਖੇ ਨਾ ਹੋਣੇ ਚਾਹੀਦੇ ਸੀ ਹਿੰਦੀ ਦੇ ਵਿੱਚ ਵੀ?
ਇਹ ਬਿਲਕੁਲ ਸੰਸਕ੍ਰਿਤਾਈਜ਼ ਕਰਤੇ।
ਹੂੰ
ਇਹਨਾਂ ਨੂੰ ਕਾਮਨ ਮੈਨਸ ਲੈਂਗੁਏਜ ਕਰਨੇ ਚਾਹੀਦੇ ਸੀ।
ਹੂੰ
ਕਨਸਟੀਟਿਊਸ਼ਨ 'ਚ ਵੀ ਪ੍ਰੋਵੀਜ਼ਨ ਆ ਕਿ ਹਿੰਦੀ ਤੇ ਅੰਗਰੇਜ਼ੀ ਦੋਨਾਂ 'ਚ ਕਰਨੇ ਆ। ਘੱਟੋ ਘੱਟ ਇੰਗਲਿਸ਼ ਵਰਜ਼ਨ ਇੰਗਲਿਸ਼ ਨੇਮ ਚਾਹੀਦਾ ਸੀ, ਨਾ ਕਿ ਸੰਸਕ੍ਰਿਤ ਦੇ ਟਰਾਂਸਲੇਟਰੇਸ਼ਨ ਕਰਕੇ ਸਿਰਫ ਉਹਦੇ ਜਿਹੜੀ ਲਿਪੀ ਆ, ਉਹਦੀ ਬਦਲੀ ਕੀਤੀ ਜਾਏ।
ਹੂੰ ਇੱਕ ਇਹ ਵੀ
ਟਰਾਂਸਲੇਸ਼ਨ ਨਹੀਂ ਕੀਤਾ, ਟਰਾਂਸਲੇਸ਼ਨ ਕੀਤਾ ਇੰਗਲਿਸ਼ 'ਚ।
ਇੱਕ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਵਾ ਕਿ
ਔਰ ਸਾਰੇ country it is not easily understandable ਕਿ ਕਿਹੜਾ ਐਕਟ ਕੀ ਹੈ।
ਓਕੇ, ਇੱਕ ਮਨਜੀਤ ਸਿੰਘ ਜੀ, ਇੱਕ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਵੀ ਕੁਝ ਹੱਦ ਤੱਕ ਜਿਹੜਾ ਸੰਘ ਪਰਿਵਾਰ ਆ, ਉਹਨਾਂ ਨੇ ਆਪਣਾ ਏਜੰਡਾ ਇਹਨਾਂ ਬਿਲਸ ਦੇ ਥਰੂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਇਹ ਤਾਂ ਪਤਾ ਨਹੀਂ ਕਿ ਪਰਿਵਾਰ ਕੰਸਲਟ ਹੋਇਆ, ਨਹੀਂ ਹੋਇਆ।
ਹੂੰ ਹੂੰ
ਜਿਹੜੀ ਕਮੇਟੀ ਬਣਾਈ ਸੀ, ਉਹਦੇ ਚ ਮੈਂਬਰ ਕਿਹੜੇ ਗਰੁੱਪ ਦੇ ਸੀ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਲੋਕਾਂ, ਕਾਮਨ ਮੈਨ ਦੀ ਸਮਝ ਤੋਂ ਦੂਰ ਲੈ ਗਏ,
ਰਾਈਟ
ਜਦ ਕਿ ਜਿਹੜੇ ਲਾਜ਼ ਨੇ, ਇਹ ਆਮ ਲੋਕਾਂ ਨੂੰ ਅੰਡਰਸਟੈਂਡੇਬਲ ਹੋ ਕੇ ਹੀ ਕਾਨੂੰਨ ਨੂੰ ਉਹ ਵਰਤ ਸਕਦੇ ਆ।
ਹੂੰ ਜੀ।
ਜੇ ਸਮਝ ਹੀ ਨਹੀਂ ਆਵੇ ਤੇ ਉਹਨੂੰ ਅਬਾਈਡ ਕਿਵੇਂ ਕਰਨਗੇ ਜਾਂ ਇਸਤੇਮਾਲ ਉਹਦਾ ਕਿਵੇਂ ਕਰਨਗੇ?
ਸੋ ਇੱਕ ਇਹਦੇ ਚ ਇਹ ਵੀ ਜੋ ਗੱਲ ਬਾਹਰ ਨਿਕਲ ਕੇ ਆਈ ਆ ਕਿ ਇਹਦੇ ਵਿੱਚ ਜਿਹੜਾ ਰਿਮਾਂਡ ਦਾ ਕਲੌਜ਼ ਆ, ਪੁਲਿਸ ਦਾ ਰਿਮਾਂਡ ਦਾ ਪੀਰੀਅਡ ਆ, ਉਹ ਵੀ ਵਧਾਤਾ ਗਿਆ ਵਾ। ਸੋ ਤੁਹਾਨੂੰ ਲੱਗਦਾ ਵਾ ਵੀ ਉਹ ਵੀ ਇੱਕ ਤਰੀਕੇ ਨਾਲ ਡੈਮੋਕ੍ਰੈਟਿਕ ਨੋਰਮਸ ਦੇ ਖਿਲਾਫ ਆ?
ਬਿਲਕੁਲ ਖਿਲਾਫ ਹੈ। ਜਿਸ ਰਿਮਾਂਡ ਪੀਰੀਅਡ ਲਈ
ਹੂੰ
ਕਲੋਨੀਅਲ ਰੂਲਰ ਨੇ ਟਾਈਮ ਰੱਖਿਆ ਸੀ,
ਹੂੰ
ਜਿਹੜੇ ਹਿਊਮਨ ਰਾਈਟਸ ਦੇ ਕੇ ਰਾਜੀ ਨਹੀਂ ਸੀ, ਖੋਹ ਕੇ ਰਾਜੀ ਸੀ,
ਜੀ
fairness of investigation and fairness of trial ਨੂੰ ਮੁੱਦਾ ਬਣਾ ਕੇ ਚੇਂਜ ਹੋਣੀ ਚਾਹੀਦੀ ਸੀ, ਨਾ ਕਿ ਜੋ ਪਹਿਲਾ ਰਾਈਟ ਸੀ ਉਹ ਵੀ ਖੋਹ ਲਏ ਜਾਣ।
ਹੂੰ ਹੂੰ ਓਕੇ, ਸੋ ਸੋ ਹੁਣ ਤੁਹਾਡੀ ਕੀ ਇਸ ਵੇਲੇ ਕੀ ਸੁਝਾਅ ਹੋਊਗਾ ਵੀ ਹੁਣ ਕੀ ਕਰਨ ਦੀ ਲੋੜ ਆ?
They have to should be reappraised ਔਰ ਇਹਨਾਂ ਦੀ ਇੰਪਲੀਮੈਂਟੇਸ਼ਨ ਰੋਕ ਕੇ, ਵਾਈਡ ਸਰਕੂਲੇਟ ਕਰਕੇ, ਕੱਲੀ ਕੱਲੀ ਕਲਾਸ ਤੇ ਓਪੀਨੀਅਨ ਲੋਕ ਦੇਣ, ਉਹਨੂੰ ਕੰਸੀਡਰ ਕਰਕੇ ਸੁਜੈਸਟ ਪਾਰਲੀਮੈਂਟ 'ਚ ਦੁਬਾਰਾ ਲਿਆਉਣਾ ਚਾਹੀਦਾ।
ਹੂੰ ਇਹਦਾ ਮਤਲਬ ਹੈ ਪਹਿਲੀ ਜੁਲਾਈ ਤੋਂ ਇਹਨਾਂ ਨੂੰ ਲਾਗੂ ਤੁਹਾਡੇ ਹਿਸਾਬ ਨਾਲ, ਤੁਹਾਡੇ ਮੁਤਾਬਕ ਨਹੀਂ ਕਰਨਾ ਚਾਹੀਦਾ।
ਬਿਲਕੁਲ ਨਹੀਂ ਕਰਨਾ ਚਾਹੀਦਾ। It will be like bulldozing through a legislation ਜਿਹੜਾ ਨਾ ਤਾਂ ਕਾਮਨ ਮੈਨ ਨੂੰ ਅੰਡਰਸਟੈਂਡੇਬਲ ਹੈ, ਨਾ ਕਾਮਨ ਮੈਨ ਦੇ ਗਿਆਤ ਚ ਆਇਆ।
ਓਕੇ, ਸੋ ਇਹ ਇੱਕ ਤਰੀਕੇ ਨਾਲ ਫਿਰ ਇਹ
ਆ ਪਾਸ ਹੋਣ ਤੋਂ ਪਹਿਲਾਂ ਘੱਟੋ ਘੱਟ ਜਿਹਨਾਂ ਸਟੇਕ ਹੋਲਡਰਸ ਨੇ ਜਸਟਿਸ ਡਿਲੀਵਰੀ ਸਿਸਟਮ 'ਚ, lawyers, judges and social political workers, ਉਹਨਾਂ 'ਚ ਇਹ ਵਾਈਡਲੀ ਸਰਕੂਲੇਟ ਕਰਕੇ
ਹਾਂ ਹੂੰ ਹੂੰ
ਗਰੁੱਪ ਡਿਸਕਸ਼ਨ ਤੋਂ ਬਾਅਦ ਇਹ ਫਾਈਨਲ ਡਰਾਫਟ ਬਣਾ ਕੇ ਪੇਸ਼ ਹੋਣਾ ਚਾਹੀਦਾ ਸੀ।